ਉਹ ਇੰਨੀ ਕਢਾਈ ਕਰਾਈ ਗਏ ਨਾ, 1000 ਰੁਪਿਆ ਕਢਾਈ ਵਾਲਾ ਲੈਂਦਾ, ਅਸੀਂ 1000 ਦੇ ਦੋ ਸੂਟ ਦੇ ਦੇਣੇ ਆ, ਇੱਕ ਨਾ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ ਕਰਤਾ। ਜਿਹੜੇ ਬਾਜ਼ਾਰ 'ਚ 15-1500 ਦਾ ਇੱਕ ਸੂਟ ਮਿਲਦਾ, ਇੱਥੋਂ ਤੁਹਾਨੂੰ 1500 ਦੇ ਤਿੰਨ ਦੇ ਦੇਣੇ ਆ। ਵੱਡੇ ਫਾਇਦੇ ਆ। 2200 ਦਾ ਸੂਟ ਆ।
ਬਿਲਕੁਲ, ਜਿਹੜਾ 2-2 ਹਜ਼ਾਰ ਦਾ ਸੂਟ ਅਸੀਂ ਦੇ ਦੇਣੇ ਆ 2000 ਦੇ ਦੋ ਸੂਟ, ਯਾਨੀ ਕਿ 1000 ਰੁਪਏ ਦਾ ਇੱਕ ਸੂਟ, ਇੱਕ ਨਾ ਇੱਕ ਜਿਹੜਾ ਫ੍ਰੀ ਦੇਣਾ। 2000 ਦੇ ਦੋ ਸੂਟ, 2500 ਦੇ ਦੋ ਸੂਟ ਦੇਣੇ, 2500 ਦੇ ਦੋ ਇੱਕ ਸੂਟ।
ਦੇਖੋ ਜੀ, ਆਹ ਤਾਂ ਵਾਕਈ ਵੱਡੇ ਫਾਇਦੇ। 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਦੀਵਾਲੀ ਸੇਲ ਧਮਾਕਾ ਲਾਤਾ।
ਜਿਹੜਾ ਬਾਜ਼ਾਰਾਂ 'ਚ 3-3500 ਦਾ ਸੂਟ, ਅਸੀਂ ਇਹ 'ਚ ਵੀ ਵੱਡੀ ਆਫਰ ਲਗਾਤੀ, ਵੱਡੀ 3000 ਦੇ ਦੋ ਸੂਟ ਦੇ ਦੇਣੇ, 3000 ਦੇ ਦੋ। ਤਾਂ ਬਾਜ਼ਾਰਾਂ 'ਚ 6-6 7-7 ਹਜ਼ਾਰ ਦਾ ਸੂਟ ਮਿਲਦਾ, ਅਸੀਂ ਦੇ ਦੇਣੇ 5000 ਦੇ ਦੋ ਸੂਟ, ਨਾਲ ਪਿਓਰ ਚਨਾਨ ਦਾ ਦੁਪੱਟਾ।
ਆ ਰੇਟ 4000 ਰੁਪਏ ਦਾ ਸੂਟ ਆ, ਇੱਕ ਸੂਟ 4000 ਦਾ, ਤੁਸੀਂ ਕਹਿੰਦੇ ਹੋ 5000 ਦੇ ਦੋ।
ਮੈਂ ਕਿਹਾ 5000 ਦੇ ਦੋ, ਜੋ ਕਹਿਤਾ ਸੋ ਕਹਿਤਾ। ਇਹ ਹੈਗੀ ਦੀਵਾਲੀ ਦੀ ਖਾਸ।
ਆ ਜਿਹੜਾ ਲਹਿੰਗਾ ਇਹ ਹੈਗਾ 1.5 ਲੱਖ ਰੁਪਏ ਦਾ ਬਾਜ਼ਾਰ ਦਾ ਰੇਟ, ਇੱਥੋਂ ਤੁਸੀਂ ਲੈ ਜਾਓ ਸਿਰਫ 57,000 ਚ। ਸਕਰੀਨਸ਼ਾਟ ਸ਼ਾਟਾ ਲਿਆਓ, ਇਹਦੇ ਵਿੱਚ ਤੁਹਾਨੂੰ 20% ਹੋਰ ਡਿਸਕਾਊਂਟ ਕਰ ਦੇਣਾ। ਮਤਲਬ ਕੀ ਬਣਿਆ, 12-14,000 ਰੁਪਈਆ ਤੁਹਾਨੂੰ ਹੋਰ ਡਿਸਕਾਊਂਟ ਕਰ ਦੇਣਾ।
ਸਵਾ ਸਵਾ ਲੱਖ ਦਾ ਜਿਹੜਾ ਬਾਜ਼ਾਰਾਂ 'ਚ ਰੇਟ ਲੋਕੀ ਦਿੰਦੇ ਆ, ਤੁਸੀਂ ਰੇਟ ਚੈੱਕ ਕਰਾਓ, ਮੇਰੇ ਬੋਲਣ ਦੀ ਲੋੜ ਹੀ ਹੈ ਨਹੀਂਗੀ ਭਾਜੀ।
32,000 ਰੁਪਏ ਦਾ ਸਿਰਫ।
32,000 ਰੁਪਏ ਦਾ ਲਹਿੰਗਾ ਤੇ 20% ਡਿਸਕਾਊਂਟ, 6000 ਤੋਂ ਉੱਤੇ ਅਸੀਂ ਇੱਥੇ ਡਿਸਕਾਊਂਟ ਕਰ ਦੇਣਾ। ਜਿਹੜੀ ਵੀ ਤੁਸੀਂ ਰੈਡੀਮੇਡ ਡਰੈਸ ਸਾਡੇ ਤੋਂ ਲਓਗੇ, ਉਹ ਅਸੀਂ ਦੀਵਾਲੀ ਦੇ ਆਫਰ ਲਾਈ ਵੀ ਹੈ, ਭੈਣਾਂ ਨੂੰ 20% ਹੋਰ ਡਿਸਕਾਊਂਟ ਦਵਾਂਗੇ।
ਆ ਜਿਹੜਾ 2 ਪੀਸ ਕੋਟ ਪੈਂਟ ਬਾਜ਼ਾਰ 'ਚ ਆ ਕੇ ਤੁਸੀਂ 10,000 ਰੁਪਏ ਦਾ ਲੈਂਦੇ ਹੋ, ਇੱਥੇ 2995 'ਚ 2 ਪੀਸ ਕੋਟ ਪੈਂਟ ਦਵਾਂਗੇ ਸਿਲਾਈ ਕਰਕੇ। ਆ 3 ਪੀਸ ਕੋਟ ਪੈਂਟ 15-15,000 ਰੁਪਏ ਬਾਜ਼ਾਰ ਦਾ ਰੇਟ, ਇੱਥੋਂ ਲੈ ਜਾਓ ਸਿਰਫ 3760 'ਚ ਸਿਲਾਈ ਕਰਕੇ ਦਵਾਂਗੇ ਤੁਹਾਨੂੰ।
ਆ ਡਿਜ਼ਾਈਨਿੰਗ ਦੇਖੋ ਕਿੱਡੀ ਪਿਆਰੀ, ਫੁੱਲ ਚਨਾਉਣ ਦਾ ਦੁਪੱਟਾ। ਇਹ ਲੁਧਿਆਣੇ ਚੱਲ ਜਾਓ, ਅੰਮ੍ਰਿਤਸਰ ਚੱਲ ਜਾਓ, ਜਿੱਥੇ ਮਰਜ਼ੀ 20,000 ਦਾ ਸੂਟ ਏ ਤੇ ਸਾਡਾ ਰੇਟ ਕੀ ਏ ਆ ਤੁਸੀਂ ਚੈੱਕ ਕਰ ਸਕਦੇ ਹੋ, 11,000, ਮਤਲਬ ਕਿ 8-8 9-9 ਹਜ਼ਾਰ ਵਿੱਚ ਸੂਟਾਂ ਦੇ ਵਿੱਚ ਵੀ ਅਸੀਂ ਬਚਾ ਰਹੇ ਆ।
ਮਾਝੇ ਵਾਲੇ ਭਾਊ ਪਤਾ ਹੀ ਕਹਿੰਦੇ ਆ, ਕਹਿੰਦੇ ਵੀ ਸਾਡੀਆਂ ਸਰਦਾਰਨੀਆਂ ਖੁਸ਼ ਹੋਣੀਆਂ ਚਾਹੀਦੀਆਂ, ਰੁਪਈਆਂ ਦੀ ਘਾਟ ਕੋਈ ਨਹੀਂ। ਟੌਪ ਦੀ ਕਲੈਕਸ਼ਨ ਆ। ਇਦਾਂ ਦੀ ਜੇ ਤੁਸੀਂ ਦਾਜਵਰੀ ਬਣਾਉਂਦੇ ਹੋ ਬਾਜ਼ਾਰ 'ਚ ਆ ਕੇ ਤਾਂ 2-2 ਲੱਖ ਰੁਪਈਆ ਬਣ ਜਾਣਾ ਸਾਡਾ, ਪਰ ਸਾਡੇ ਕੋਲ 70-80 ਹਜ਼ਾਰ ਤੁਹਾਨੂੰ ਅਸੀਂ ਦਾਜਵਰੀ ਬਣਾ ਕੇ ਦੇਣੀ ਆ। ਇਦਾਂ ਦੀ ਕਲੈਕਸ਼ਨ ਆ। ਉਸਤਾਦ ਜੀ, ਉਸਤਾਦ ਜੀ, ਵਿਆਹਾਂ ਸ਼ਾਦੀਆਂ ਦੇਣਾ ਗਏ, ਬਾਜ਼ਾਰਾਂ 'ਚ ਲੁੱਟਾਂ ਹੋਈ ਜਾਂਦੀਆਂ, Uncle Om Butter Road Qadian ਵਾਲੇ ਕੋਈ ਫਾਇਦਾ ਕਰ ਰਿਹਾ ਕਿ ਨਹੀਂ ਕਰ ਰਿਹਾ ਲੋਕਾਂ ਦਾ?
ਉਹ ਭਾਜੀ, Uncle Om Butter Road ਤੇ ਜਿਹੜਾ ਫਾਇਦਾ ਕਰਨਾ, ਇਹ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣ, ਜਿੰਨੇ ਜਿੰਨੇ Uncle Om Butter Road Qadian ਦੇ ਫਾਇਦੇ। ਆਹ ਵੇਖੋ ਸੂਟ, ਬਾਜ਼ਾਰਾਂ ਦੇ ਵਿੱਚ ਹਜ਼ਾਰ ਹਜ਼ਾਰ ਦਾ ਇੱਕ ਸੂਟ, Uncle Om ਕਰ ਰਿਹਾ 1000 ਦੇ ਦੋ, 1000 ਦੇ ਦੋ, 500 ਦਾ ਇੱਕ,
ਮਤਲਬ 500 ਦਾ ਸੂਟ। ਅੱਛਾ, 1000 ਰੁਪਏ ਵਾਲਾ ਸੂਟ 1000 ਦੇ ਦੋ ਕਰ ਦਿੱਤੇ,
1000 ਦੇ ਦੋ। ਉਹ ਇੰਨੀ ਕਢਾਈ ਕਰਾਈ ਗਏ ਨਾ, 1000 ਰੁਪਿਆ ਕਢਾਈ ਵਾਲਾ ਲੈਂਦਾ, ਅਸੀਂ 1000 ਦੇ ਦੋ ਸੂਟ ਦੇ ਦੇਣੇ ਆ, ਇੱਕ ਨਾ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ ਕਰਤਾ। ਦੇਖ,
ਆਫਰ ਇੱਥੇ ਖਤਮ ਨਹੀਂ ਹੁੰਦੀ, ਅਰੇ ਅੱਗੇ ਤੁਰੇ ਆਓ। ਆਹ ਵੇਖੋ ਪਿਓਰ ਨੈਚੁਰਲ ਕਰੇਪ ਦਾ ਸੂਟ, ਜਿਹੜਾ ਬਾਜ਼ਾਰਾਂ 'ਚ 1500 ਦਾ ਇੱਕ ਦਿੰਦੇ ਨੇ, ਇੱਥੇ 1500 ਦੇ ਤਿੰਨ ਸੂਟ ਦੇਣੇ, 1500 ਦੇ ਤਿੰਨ।
ਦੇਖੋ, ਆਹ ਤਾਂ ਵਾਕਈ ਵੱਡਾ ਫਾਇਦਾ, ਜਿਹੜੇ ਬਾਜ਼ਾਰ 'ਚ 15-1500 ਦਾ ਇੱਕ ਸੂਟ ਮਿਲਦਾ, ਇੱਥੋਂ ਤੁਹਾਨੂੰ 1500 ਦੇ ਤਿੰਨ ਦੇ ਦੇਣੇ ਆ। ਵੱਡੇ ਫਾਇਦੇ ਆ। ਵਿਆਹ ਸ਼ਾਹੀ ਦਾਜ ਦੇ ਕੱਪੜਾ ਲੈਣਾ, ਆ ਜਾਓ ਛੇਤੀ ਦੀਆਂ ਚੀਜ਼ਾਂ ਚੈੱਕ ਕਰ ਲਓ, ਜਿਹੜਾ ਮਰਜ਼ੀ ਪੀਸ ਲੈ ਜਾਓ। ਬਾਜ਼ਾਰ 'ਚ 1500 ਦਾ ਇੱਕ, ਇੱਥੇ 1500 ਦੇ ਤਿੰਨ ਦੇ ਰਹੇ ਆ। ਕਰੇਬ ਦੇ ਹੈਵੀ ਪੀਸ ਦੇ ਰਹੇ ਆ।
ਅਜੇ ਨਹੀਂ ਮੁੱਕਿਆ, ਅਜੇ ਹੋਰ ਸੁਣੋ। ਆਹ ਮੋਰਾਂ ਵਾਲੇ ਡਿਜ਼ਾਈਨ ਆ, ਚੈੱਕ ਕਰੋ ਮੋਰਾਂ ਵਾਲੇ ਡਿਜ਼ਾਈਨ। ਜਿਹੜਾ ਬਿਲਕੁਲ, ਜਿਹੜਾ 2-2000 ਦਾ ਸੂਟ ਅਸੀਂ ਦੇ ਦਿੰਦੇ ਆ 2000 ਦੇ ਦੋ ਸੂਟ, ਯਾਨੀ ਕਿ 1000 ਰੁਪਏ ਦਾ ਇੱਕ ਸੂਟ, ਇੱਕ ਨਾ ਇੱਕ ਜਿਹੜਾ ਫ੍ਰੀ ਦੇਣਾ, 2000 ਦੇ ਦੋ ਸੂਟ।
ਇਹ ਤਾਂ ਭਾਈ 2-2000 22-2200 ਦਾ ਸੂਟ ਆ। ਇਹ 2000 ਵਾਲਾ ਸੂਟ 1000 'ਚ ਹੋ ਗਿਆ।
1000 ਦਾ ਦੇ ਦਿੱਤਾ ਜੀ, 2000 ਦੇ ਦੋ ਸੂਟ।
ਬਾਈ, ਕੋਈ ਇੱਕ ਵੀ ਲੈ ਸਕਦਾ ਕਿ ਦੋ ਹੀ ਲੈਣੇ ਪੈਣੇ ਆ?
ਮੈਂ ਕਿਹਾ ਦੋ ਆਫਰ ਲਾਤੀ Uncle Om Qadian ਨੇ ਆਫਰ।
ਆਹ ਦੇਖੋ, ਜਿਹੜੇ ਬਾਜ਼ਾਰ ਦੇ ਵਿੱਚ ਤੁਸੀਂ ਜਾ ਕੇ 2-2000 ਰੁਪਏ ਦਾ ਸੂਟ ਲੈਂਦੇ ਹੋ ਇੱਕ, ਇੱਥੇ ਆ ਜਾਓ, 2000 ਦੇ ਦੋ ਸੂਟ ਦੇ ਲੈਣੇ ਆ। ਵੱਡੇ ਫਾਇਦੇ। Uncle Om Butter Road Qadian ਲਾ ਦੇ। ਚੱਕੋ ਜੀ, ਇੱਕ ਨਾਲ ਇੱਕ ਫ੍ਰੀ। ਸੋ ਬਾਈ ਜੀ, ਆਫਰਾਂ ਤੇ ਲਾ ਦੀਆਂ, ਕਿੰਨਾ ਚਿਰ ਆਫਰ ਹੈਗੀ ਆ?
ਇਹ ਆਫਰ ਹੈਗੀ ਦੀਵਾਲੀ ਤੱਕ ਖਾਸ ਭੈਣਾਂ ਲਈ। ਇੱਕ ਆ ਔਰਗੈਂਜ਼ਾ ਦੇ ਸੂਟ ਜਿਹੜੇ ਬਾਜ਼ਾਰਾਂ 'ਚ 25-2500 ਦਾ ਸੂਟ, ਸਾਡੇ ਕੋਲ ਹੈਗੀ ਦੀਵਾਲੀ ਦੀਆਂ ਖਾਸ ਸਪੈਸ਼ਲ ਆਫਰਾਂ, 2500 ਦੇ ਦੋ ਸੂਟ ਦੇਣੇ, 2500 ਦੇ ਦੋ, 1250 ਦਾ ਇੱਕ ਸੂਟ।
1250 ਦਾ ਸੂਟ। ਦੇਖੋ ਜੀ, ਆਹ ਤਾਂ ਵਾਕਈ ਵੱਡੇ ਫਾਇਦੇ। 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਦੀਵਾਲੀ ਸੇਲ ਧਮਾਕਾ ਲਾਤਾ। ਆ ਚੈੱਕ ਕਰ ਲਓ, ਝੂਠ ਨਹੀਂ ਬੋਲਦੇ। ਆ ਰੇਟ ਵੀ ਚੈੱਕ ਕਰ ਲਓ, 2500 ਰੁਪਏ ਦਾ ਸੂਟ ਆ, ਪਰ ਜੇ ਤੁਸੀਂ 20 ਅਕਤੂਬਰ ਤੋਂ ਪਹਿਲਾਂ ਆਉਣੇ, 2500 ਦੇ ਦੋ। 25-2500 ਵਾਲੇ ਸੂਟ 2500 ਦੇ ਕਰਤੇ ਦੋ, ਇੱਕ ਦੇ ਨਾਲ ਇੱਕ ਫ੍ਰੀ। ਆ ਚੀਜ਼ਾਂ ਚੈੱਕ ਕਰ ਲਓ ਬਾਈ ਜੀ, ਫਾਇਦਾ ਤਾਂ ਇਹ ਚ ਵੱਡਾ ਹੋ ਗਿਆ। ਆਹ ਡਿਜ਼ਾਈਨ ਦੱਸੋ ਕਿੰਨੇ ਦਾ?
ਆਹ ਦੇਖੋ ਜੀ, ਪਿਓਰ ਸ਼ਿਮਰ ਦਾ ਸੂਟ ਜਿਹੜਾ ਬਾਜ਼ਾਰਾਂ 'ਚ 300-3500 ਦਾ ਸੂਟ, ਅਸੀਂ ਇਹ 'ਚ ਵੀ ਵੱਡੀ ਆਫਰ ਲਗਾਤੀ, ਵੱਡੀ 3000 ਦੇ ਦੋ ਸੂਟ ਦੇ ਦੇਣੇ, 3000 ਦੇ ਦੋ। ਔਰ ਜਿਹੜੇ ਮਰਜ਼ੀ ਰੰਗ ਦੋ ਚੁੱਕ ਲਓ, 3000 ਦੇ ਦੋ।
ਆ ਦੇਖੋ, ਲਗਜ਼ਰੀ ਚੀਜ਼ਾਂ ਆ, ਪ੍ਰੀਮੀਅਮ ਕਲੈਕਸ਼ਨ ਤੁਹਾਨੂੰ ਅਸੀਂ ਦਿਖਾ ਰਹੇ ਆ। ਵੱਡੇ ਫਾਇਦੇ ਆ। ਜਿਹਨੇ ਵਿਆਹ ਸ਼ਾਹੀ ਦਾਜ ਵੀਰ ਦਾ 1 ਲੱਖ ਰੁਪਏ ਦਾ ਕੱਪੜਾ ਆ ਬਾਜ਼ਾਰ 'ਚ ਲੈਣਾ, ਇੱਥੋਂ 35-40 ਹਜ਼ਾਰ ਤੁਹਾਨੂੰ ਦੇਣਾ। ਆ ਵੀ ਚੀਜ਼ਾਂ ਇੱਕ ਦੇ ਨਾਲ ਇੱਕ ਸੂਟ ਫ੍ਰੀ ਕਰਤਾ। ਛੇਤੀ ਆ ਜਾਓ, ਬਾਜ਼ਾਰਾਂ 'ਚ ਜਾ ਕੇ ਲੁੱਟੇ ਨਾ ਜਾਓ ਤੁਸੀਂ।
ਆਹ ਲਓ ਜੀ, ਪਿਓਰ ਡੁੱਪੀਆਂ ਦਾ ਸੂਟ ਜਿਹੜਾ ਬਾਜ਼ਾਰਾਂ 'ਚ 6-6 7-7 ਹਜ਼ਾਰ ਦਾ ਸੂਟ ਮਿਲਦਾ, ਅਸੀਂ ਦੇ ਦੇਣੇ 5000 ਦੇ ਦੋ ਸੂਟ, ਨਾਲ ਪਿਓਰ ਚਨਾਨ ਦਾ ਦੁਪੱਟਾ, ਫੋਰ ਸਾਈਡ ਦੁਪੱਟੇ ਦੇ ਕਢਾਈ। ਆ ਬਾਹਾਂ ਵੇਖੋ ਕਿੱਡੀਆਂ ਪਿਆਰੀਆਂ ਬਣੀਆਂ, ਆ ਵਰਕ, ਉਹ ਇੰਨਾ ਵਰਕ ਜਿਹੜਾ 6-6 7-7 ਹਜ਼ਾਰ ਦਾ ਬਾਜ਼ਾਰ ਦੇ ਦਿੰਦੇ, ਅਸੀਂ ਦੇਣੇ 5000 ਦੇ ਦੋ।
ਹੈਲੋ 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 ਹੈਲੋ, ਰੁਕੋ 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 ਰੁਕੋ, ਆ ਚੈੱਕ ਕਰ ਲੈ ਬਾਈ, ਮਾਲਕ ਨੇ ਸਲਾਹ ਕੀਤੀ ਆ। ਆ ਰੇਟ 4000 ਰੁਪਏ ਦਾ ਸੂਟ ਆ, ਇੱਕ ਸੂਟ 4000 ਦਾ, ਤੁਸੀਂ ਕਹਿੰਦੇ ਹੋ 5000 ਦੇ ਦੋ।
ਮੈਂ ਕਿਹਾ 5000 ਦੇ ਦੋ, ਜੋ ਕਹਿਤਾ ਸੋ ਕਹਿਤਾ। ਇਹ ਹੈਗੀ ਦੀਵਾਲੀ ਦੀ ਖਾਸ ਆਫਰ Uncle Om Butter Road Qadian ਦੀ।
ਦੇਖੋ, ਬਾਜ਼ਾਰਾਂ 'ਚ ਵੱਡੇ ਵੱਡੇ ਸ਼ੋਰੂਮਾਂ 'ਤੇ ਜਾਓ, ਆਹ ਸੂਟ ਚੈੱਕ ਕਰ ਲਓ, 5-5000 ਰੁਪਏ ਦਾ ਇੱਕ ਸੂਟ ਆ।
5000 ਦਾ ਇੱਕ ਸੂਟ ਬਾਜ਼ਾਰ 'ਚ, ਸਾਡੇ ਕੋਲ 20 ਅਕਤੂਬਰ ਤੋਂ ਪਹਿਲਾਂ ਆ ਜਾਓ, 5000 ਦੇ ਦੋ ਲੈ ਜਾਓ। ਇਦਾਂ ਦੇ ਭਾਰੇ ਭਾਰੇ ਸੂਟ ਵੀ ਇੱਕ ਨਾਲ ਇੱਕ ਫ੍ਰੀ ਕਰਤਾ। ਇਹਦੇ ਵਿੱਚ ਡਿਜ਼ਾਈਨ ਮੈਂ ਕਿਹਾ ਬਹੁਤ ਜ਼ਿਆਦਾ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਸੋ ਦੇਖੋ, ਬਹੁਤ ਸਾਰੀਆਂ ਆਫਰਾਂ ਆਤੀਆਂ। ਇੱਥੋਂ ਦੇ ਓਨਰ ਸਾਹਿਲ ਅਰੋੜਾ ਨਾਲ ਗੱਲ ਕਰਦੇ ਆ। ਬਾਈ ਜੀ, ਕਮਾਲ ਕਰਤੀ ਜੋ ਤੁਹਾਡੇ ਬੰਦੇ ਰੇਟ ਦੱਸੇ ਆ ਵੀ 5000 ਦੇ ਦੋ, 2500 ਦੇ ਦੋ, 2000 ਦੇ ਦੋ, ਜਿਹੜੇ 15 1500 ਦੇ 1500 ਤਿੰਨ, ਉਹ ਤਾਂ ਕਮਾਲ ਕਰਤੀ। ਮੇਰੇ ਭੈਣਾਂ ਭਰਾਵਾਂ ਦਾ ਵੱਡਾ ਫਾਇਦਾ ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ। ਪਰ ਹੁਣ ਮੈਨੂੰ ਸ਼ੱਕ ਪੈਣ ਲੱਗ ਪਈ ਹੈ, ਜਿੱਦਾਂ ਬਾਕੀ ਦੁਕਾਨਦਾਰ ਕਰਦੇ ਆ। ਦੇਖੋ, ਇੰਨੀ ਪ੍ਰੀਮੀਅਮ ਕਲੈਕਸ਼ਨ, ਮੈਂ ਤਾਂ ਦੇਖ ਕੇ ਹੈਰਾਨ ਆ। ਹੁਣ ਤੁਸੀਂ ਪਤਾ ਕੀ ਕਰਨਾ, ਜੋ ਮੈਨੂੰ ਪਤਾ ਬਾਕੀ ਦੁਕਾਨਦਾਰ ਕਰਦੇ ਆ, ਹੁਣ ਤੁਸੀਂ ਕਹਿਣਾ 1.5 ਲੱਖ ਦਾ ਲਹਿੰਗਾ ਲੈ ਜਾਓ ਜੀ, ਆਹ ਜੀ 30,000 ਦੀ ਡਰੈਸ ਲੈ ਜਾਓ ਜੀ, ਆਹ ਜੀ 50,000 ਦਾ ਲੈ ਜਾਓ। ਮਤਲਬ ਤੁਸੀਂ ਇਹਨਾਂ ਦੇ ਵਿੱਚ ਪੈਸੇ ਪੂਰੇ ਕਰ ਲੈਣੇ ਹੁਣ।
ਭਾਜੀ, ਇਦਾਂ ਦੇ ਅਸੀਂ ਕੋਈ ਕੰਮ ਨਹੀਂ ਕਰਦੇ। ਸਾਡੇ ਰੇਟ ਪਹਿਲਾਂ ਹੀ ਇੰਨੇ ਕੁ ਜੈਨੂਅਨ ਹੈਗੇ ਆ। ਦੀਵਾਲੀ ਦਾ ਟਾਈਮ ਹੈਗਾ, ਖੁਸ਼ੀਆਂ ਦੇ ਤਿਉਹਾਰ ਆਉਣ ਵਾਲੇ ਆ, ਇਸ ਕਰਕੇ ਅਸੀਂ ਆਫਰਾਂ ਹੋਰ ਡਬਲ ਲਾਈਆਂ ਵੀ ਇੱਕ ਨਾਲ ਇੱਕ ਸੂਟ ਫ੍ਰੀ। ਬਾਕੀ ਜਿਹੜੀ ਰਹੀ ਗੱਲ ਭਾਜੀ ਲਹਿੰਗੇ ਦੀ, ਲਹਿੰਗਾ ਇਹ 1.5 ਲੱਖ ਰੁਪਏ ਦਾ ਹੀ ਹੈ ਭਾਜੀ। ਤੁਸੀਂ ਜਿਹੜੇ ਮਰਜ਼ੀ ਚਲੇ ਜਾਓ, ਜਲੰਧਰ, ਲੁਧਿਆਣਾ, ਫਗਵਾੜਾ, ਜਿਹੜੇ ਮਰਜ਼ੀ ਸ਼ਹਿਰ 'ਚ ਚਲੇ ਜਾਓ, ਮਿਲਣਾ ਤੁਹਾਨੂੰ ਇਹ 1.5 ਲੱਖ ਰੁਪਏ ਦਾ ਹੀ ਹੈ। ਪਰ ਸਾਡਾ ਰੇਟ ਹੈਗਾ ਭਾਜੀ 50-55 ਹਜ਼ਾਰ ਰੁਪਏ ਆ ਪੂਰੇ ਲਹਿੰਗੇ ਦਾ।
ਆ 50 55,000 ਦਾ ਲਹਿੰਗਾ, ਮੈਂ ਨਹੀਂ ਮੰਨਦਾ ਸਾਡੀ ਗੱਲ।
ਕੋਈ ਰੈਂਟ ਨਹੀਂ ਦੱਸ ਰਿਹਾ ਭਾਜੀ, ਰੈਂਟ ਨਹੀਂ ਦੱਸ ਰਿਹਾ, ਆਪ ਦਾ ਪਰਚੇਜ਼ ਕਰਨ ਦਾ ਰੇਟ ਦੱਸ ਰਿਹਾ ਤੁਹਾਨੂੰ।
ਬਾਈ ਜੀ, ਆ ਚੈੱਕ ਕਰੋ, ਹੈਂਡ ਵਰਕ ਕੀਤਾ, ਪ੍ਰੀਮੀਅਮ ਕੁਆਲਿਟੀਆਂ। ਮੈਂ ਵੱਡੇ ਵੱਡੇ ਸ਼ੋਰੂਮਾਂ ਤੇ ਜਾਣਾ, 1.5-1.5 ਲੱਖ ਦਾ ਲਹਿੰਗਾ ਇਹ।
1.5 ਲੱਖ ਰੁਪਏ ਦਾ ਲਹਿੰਗਾ ਭਾਜੀ ਲੋਕੀ ਦਿੰਦੇ ਆ, ਪਰ Uncle Om Butter Road Qadian 55-57 ਹਜ਼ਾਰ 'ਚ ਲਹਿੰਗਾ ਦਊਗਾ। ਸਾਡਾ ਟੈਗ ਲੱਗਿਆ ਹੋਇਆ, ਅਸੀਂ ਇਕੱਲੇ ਬੋਲਦੇ ਨਹੀਂ, ਸਾਡੇ ਟੈਗ ਬੋਲਦੇ ਆ।
ਅੱਛਾ, ਰੇਟ ਲਿਖ ਲਿਖ ਕੇ ਲਾਏ ਹਰੇਕ ਤੇ,
ਰੇਟ ਹਰ ਪੀਸ ਤੇ ਸਾਡਾ ਲਿਖਿਆ ਹੋਇਆ ਭਾਜੀ। ਨਿਆਣਾ ਆ ਜਾਵੇ, ਬਜ਼ੁਰਗ ਆ ਜਾਵੇ, ਸਿਆਣਾ ਆ ਜਾਵੇ, ਕੋਈ ਆ ਜਾਵੇ, ਰੇਟ ਸਾਡੇ ਇੱਕੋ ਹੀ ਹੈ।
ਮਾਨਦਾਨ ਹੈ ਕੋਈ ਇੱਥੇ?
ਮਾਨਤਾਨ ਭਾਜੀ, ਤੁਹਾਡੀ ਐਡ ਦਾ ਸਕਰੀਨਸ਼ਾਟ ਜਿਹੜਾ ਬੰਦਾ ਵੀ ਸਾਡੇ ਕੋਲ ਲੈ ਕੇ ਆਊਗਾ, ਉਹਨੂੰ ਅਸੀਂ ਇਹਦੇ ਤੇ 20% ਹੋਰ ਲੈਸ ਦਵਾਂਗੇ, 10,000 ਰੁਪਏ ਦਾ ਹੋਰ ਡਿਸਕਾਊਂਟ ਸਿਰਫ ਇੱਕ ਸਕਰੀਨਸ਼ਾਟ ਦਿਖਾਣ ਨਾਲ।
ਅੱਛਾ, ਹੋਰ ਡਿਸਕਾਊਂਟ। ਦੇਖੋ, ਆ ਜਿਹੜਾ ਲਹਿੰਗਾ ਇਹ ਹੈਗਾ 1.5 ਲੱਖ ਰੁਪਏ ਦਾ ਬਾਜ਼ਾਰ ਦਾ ਰੇਟ, ਇੱਥੋਂ ਤੁਸੀਂ ਲੈ ਜਾਓ ਸਿਰਫ 57,000 ਚ। ਸਕਰੀਨਸ਼ਾਟ ਸਾਡਾ ਲਿਆਓ, ਇਹਦੇ ਵਿੱਚ ਤੁਹਾਨੂੰ 20% ਹੋਰ ਡਿਸਕਾਊਂਟ ਕਰ ਦੇਣਾ। ਮਤਲਬ ਕੀ ਬਣਿਆ, 12-14,000 ਰੁਪਈਆ ਤੁਹਾਨੂੰ ਹੋਰ ਡਿਸਕਾਊਂਟ ਕਰ ਦੇਣਾ। ਅੱਛਾ ਬਾਈ ਜੀ, ਇਹਦੇ ਵਿੱਚ ਵੀ ਦੱਸੋ, ਬੜੀਆਂ ਪ੍ਰੀਮੀਅਮ ਕਲੈਕਸ਼ਨ ਹੈਗੀ ਆ।
ਭਾਜੀ, ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਹੈਗੀਆਂ ਸਾਡੇ ਕੋਲ, ਸ਼ਰਾਰੇ, ਗਰਾਰੇ, ਅਨਾਰਕਲੀਆਂ, ਹਰ ਤਰ੍ਹਾਂ ਦੀਆਂ ਆਈਟਮਾਂ ਹੁੰਦੀਆਂ। ਪਹਿਲਾਂ ਆਪਾਂ ਲਹਿੰਗੇ ਦੀ ਹੀ ਗੱਲ ਕਰਦੇ ਆਂ। 57,000 ਦਾ ਲਹਿੰਗਾ ਤੁਸੀਂ ਵੇਖ ਲਿਆ, ਸਵਾ ਸਵਾ ਲੱਖ ਦਾ ਜਿਹੜਾ ਬਾਜ਼ਾਰਾਂ 'ਚ ਰੇਟ ਲੋਕੀ ਦਿੰਦੇ ਆ। ਤੁਸੀਂ ਰੇਟ ਚੈੱਕ ਕਰਾਓ, ਮੇਰੇ ਬੋਲਣ ਦੀ ਲੋੜ ਹੀ ਹੈ ਨਹੀਂਗੀ ਭਾਜੀ।
32,000 ਰੁਪਏ ਦਾ ਸਿਰਫ।
32,000 ਰੁਪਏ ਦਾ ਲਹਿੰਗਾ ਤੇ 20% ਡਿਸਕਾਊਂਟ, 6000 ਤੋਂ ਉੱਤੇ ਅਸੀਂ ਇੱਥੇ ਡਿਸਕਾਊਂਟ ਕਰ ਦੇਣਾ।
ਅੱਛਾ ਭਾਈ, ਆਹ ਬੜਾ ਸੋਹਣਾ ਪ੍ਰੀਮੀਅਮ ਕੁਆਲਿਟੀ ਆ। ਜਿਹੜੇ NRI ਸਾਡੀਆਂ ਭੈਣਾਂ ਕੈਨੇਡਾ ਅਮਰੀਕਾ ਤੋਂ ਆਉਂਦੀਆਂ, ਉਹਨਾਂ ਨੂੰ ਹੁੰਦਾ ਭਾਈ ਅਸੀਂ ਰੈਡੀਮੇਡ ਹੀ ਪਾਉਣੇ ਹੈਗੇ ਆ, ਤੇ ਇਹਦੇ ਉੱਤੇ 20% ਡਿਸਕਾਊਂਟ ਦਵਾਂਗੇ।
ਭਾਜੀ, ਜਿਹੜੀ ਵੀ ਤੁਸੀਂ ਰੈਡੀਮੇਡ ਡਰੈਸ ਸਾਡੇ ਤੋਂ ਲਓਗੇ, ਉਹ ਅਸੀਂ ਦੀਵਾਲੀ ਦੇ ਆਫਰ ਲਾਈ ਵੀ ਹੈ, ਭੈਣਾਂ ਨੂੰ 20% ਹੋਰ ਡਿਸਕਾਊਂਟ ਦਵਾਂਗੇ।
ਦੇਖੋ, ਵੱਡੇ ਫਾਇਦੇ ਆ।
20 ਅਕਤੂਬਰ ਤੋਂ ਪਹਿਲਾਂ ਪਹਿਲਾਂ ਆ ਜਾਓ। ਪ੍ਰੀਮੀਅਮ ਆ ਦੇਖੋ, ਰੈਡੀਮੇਡ ਸੂਟ ਲੈਣੇ ਆ, ਡਰੈਸਾਂ ਲੈਣੀਆਂ, ਲਹਿੰਗੇ ਲੈਣੇ ਆ, ਤੁਹਾਨੂੰ 20% ਡਿਸਕਾਊਂਟ ਦੇਣਾ।
ਤੇ ਇੱਕ ਗੱਲ ਭਾਜੀ ਹੋਰ, ਕੱਲਾ ਇਹ ਨਹੀਂਗਾ ਵੀ ਅਸੀਂ ਇੱਕ ਇੱਕ ਸੂਟ ਡਿਸਪਲੇ ਕਰਤੀ ਤੁਹਾਡੀ ਐਡ ਨੂੰ ਚਮਕਾਉਣ ਲਈ ਵੀ ਇੰਨੀ ਸੋਹਣੀ ਆਈਟਮ ਹੈ। ਕੈਮਰਾਮੈਨ ਨੂੰ ਕਹੂੰਗਾ ਭਾਈ ਸਾਰੇ ਚਾਰਾਂ ਪਾਸੇ ਨਜ਼ਰ ਮਰਾ, ਟਰੱਕਾਂ ਦੇ ਟਰੱਕ ਭਰ ਭਰ ਕੇ ਮਾਲ ਲਿਆਂਦੇ ਵੇ ਆ, ਸੋਹਣੇ ਸੋਹਣੇ ਡਿਜ਼ਾਈਨ, ਬਹੁਤ ਵਧੀਆ ਕੁਆਲਿਟੀਆਂ ਅਸੀਂ ਲੈ ਕੇ ਆਏ ਵੇ ਆ।
ਦੇਖੋ, ਚਾਹੇ ਮੁੰਡੇ ਦਾ ਵਿਆਹ ਤੇ ਚਾਹੇ ਕੁੜੀ ਦਾ ਵਿਆਹ, ਦੋਨਾਂ ਦੇ ਵੱਡੇ ਫਾਇਦੇ। ਬਾਈ ਜੀ, ਭਰਾਵਾਂ ਦਾ ਕੀ ਫਾਇਦਾ ਕਰ ਰਹੇ ਹੋ, ਇਹ ਵੀ ਦੱਸੋ।
ਭਰਾਵਾਂ ਦਾ ਵੀਰੇ ਉਹ ਪੂਰੀ ਬਰਾਤ ਹੀ ਲੱਗੀ ਵੀ ਆ, ਮਾਮੇ ਚਾਚੇ ਤਾਏ ਸਾਰੇ ਇੱਥੇ ਖੜੇ ਆ ਭਾਜੀ। 2 ਪੀਸ ਕੋਟ ਪੈਂਟ ਲੈਣਾ, 3 ਪੀਸ ਕੋਟ ਪੈਂਟ ਲੈਣਾ, ਸ਼ੇਰਵਾਨੀ, ਇੰਡੋ ਵੈਸਟਰਨ, ਕੋਟ ਪੈਂਟ, ਕੁੜਤੇ ਪਜਾਮੇ, ਹਰ ਤਰ੍ਹਾਂ ਦੀ ਆਈਟਮਾਂ ਹੈਗੀਆਂ।
ਦੇਖੋ, ਬਾਈ ਨੇ ਮੈਨੂੰ ਦੱਸਿਆ ਇੱਥੇ ਆਫਰ ਦੇਖ ਲਓ, ਜੇ ਸਾਡੇ ਕਿਸੇ ਭਰਾ ਦਾ ਵਿਆਹ ਆ ਗਿਆ, ਮੁੰਡੇ ਦਾ ਵਿਆਹ ਆ ਗਿਆ, ਵੱਡਾ ਫਾਇਦਾ ਆ। ਜਿਹੜਾ 2 ਪੀਸ ਕੋਟ ਪੈਂਟ ਬਾਜ਼ਾਰ 'ਚ ਆ ਕੇ ਤੁਸੀਂ 10,000 ਰੁਪਏ ਦਾ ਲੈਂਦੇ ਹੋ, ਇੱਥੇ 2995 'ਚ 2 ਪੀਸ ਕੋਟ ਪੈਂਟ ਦਵਾਂਗੇ ਸਿਲਾਈ ਕਰਕੇ। ਆ 3 ਪੀਸ ਕੋਟ ਪੈਂਟ 15-15,000 ਰੁਪਏ ਬਾਜ਼ਾਰ ਦਾ ਰੇਟ, ਇੱਥੋਂ ਲੈ ਜਾਓ ਸਿਰਫ 3760 'ਚ ਸਿਲਾਈ ਕਰਕੇ ਦਵਾਂਗੇ ਤੁਹਾਨੂੰ। ਪ੍ਰੀਮੀਅਮ ਕੋਟ ਦਵਾਂਗੇ, ਸ਼ੇਰਵਾਨੀਆਂ ਟੌਪ ਟੌਪ ਦੀਆਂ। ਆਹ ਦੇਖੋ ਤਾਂ ਜਿਹੜੇ ਦਿੱਲੀ ਬੰਬ 'ਚ ਐਕਟਰ ਪਾਉਂਦੇ ਉਹ, ਆਹ ਹੰਟਰ ਸ਼ਰਟ ਬੜੀ ਅੱਜ ਕੱਲ੍ਹ ਚੱਲ ਰਹੀ ਆ। ਕੁੜਤੇ ਪਜਾਮੇ, ਪੱਗਾਂ ਦੇ ਵਿੱਚ ਵੀ ਬਹੁਤ ਸਾਰੇ ਫਾਇਦੇ ਇੱਥੇ ਹੋ ਰਹੇ ਆ। ਬਈ ਹੈਵੀ ਪ੍ਰੀਮੀਅਮ ਕੁਆਲਿਟੀ ਦਿਖਾਓ ਹੁਣ ਮੈਨੂੰ ਸੂਟਾਂ ਦੀ।
ਪ੍ਰੀਮੀਅਮ ਕੁਆਲਿਟੀ ਵੀ ਦਿਖਾਉਂਦੇ ਆ ਭਾਜੀ, ਤੇ ਇੱਕ ਤੁਹਾਨੂੰ ਝਲਕ ਮਰਾਨੇ ਆ, ਵਿਆਹ ਸ਼ਾਦੀਆਂ ਦੇ ਦਿਨ ਆ ਰਹੇ ਆ ਭਾਜੀ। ਫੁਲਕਾਰੀ ਦੀਆਂ ਆਈਟਮਾਂ ਦੇਖੋ, ਹਰ ਤਰ੍ਹਾਂ ਦੇ ਹੈਵੀ ਫੁਲਕਾਰੀਆਂ, ਰੇਟ 400 450 ਦੀਆਂ ਰੇਂਜਾਂ ਦੇ ਵਿੱਚ ਹੈਵੀ ਹੈਵੀ ਡਿਜ਼ਾਈਨ, ਮੋਰਾਂ ਵਾਲੇ ਪੂਰੇ ਕਲਰ ਚਾਰਟ ਤੁਹਾਨੂੰ ਮਿਲਣਗੇ ਭਾਜੀ।
ਅੱਛਾ ਦੇਖੋ, ਵੱਡੀ ਗੱਲ ਇਹ ਆ, 1500 1600 ਤੋਂ ਘੱਟ ਕੋਈ ਸਟਾਰਟ ਨਹੀਂ ਕਰਦਾ। ਇੱਥੇ 400-500 ਰੁਪਏ ਤੋਂ ਫੁਲਕਾਰੀ ਸ਼ੁਰੂ ਆ। ਹੈਵੀ ਤੋਂ ਹੈਵੀ ਬਾਗ ਲੈ ਲਓ, ਸਿੰਪਲ ਲੈ ਜਾਓ, ਬਹੁਤ ਵੱਡੇ ਫਾਇਦੇ। ਦੇਖੋ, ਫੁਲਕਾਰੀ ਤੁਹਾਨੂੰ ਦੇ ਦਿੱਤੀ, ਤੁਹਾਨੂੰ ਅਸੀਂ ਫੁਲਕਾਰੀਆਂ ਵਾਲੇ ਸੂਟ ਵੀ ਦਿਖਾਉਣੇ ਆ, ਮਤਲਬ ਹੈਵੀ ਤੋਂ ਹੈਵੀ ਕਲੈਕਸ਼ਨ ਤੁਹਾਨੂੰ ਅਸੀਂ ਦਵਾਂਗੇ। ਬਾਈ ਹੁਣ ਆਹ ਦੇਖੋ, ਮੈਂ ਇਹ ਵੀ ਚੈੱਕ ਕਰਨਾ ਹੈਵੀ ਸੂਟ, ਇਹਦਾ ਵੀ ਫਾਇਦਾ ਵੀ ਦੱਸੋ ਕੀ ਆ।
ਬਾਕੀ ਤੁਹਾਨੂੰ ਮੇਰੀ ਗੱਲਾਂ ਤੇ ਵਿਸ਼ਵਾਸ ਹੋ ਗਿਆ ਨਾ ਤੱਗੜ ਸਾਹਿਬ?
ਹੋ ਗਿਆ।
ਹੋ ਗਿਆ ਨਾ। ਆਹ ਦੇਖੋ ਜਿਹੜਾ ਪਿਓਰ ਦੁਪੀਅਨ ਦਾ ਸੂਟ, ਆਹ ਦੇਖੋ ਕਿੱਡਾ ਸਮੋਕਸੀ ਦਾ ਕੰਮ ਆ, ਡਿਜ਼ਾਈਨਿੰਗ ਦੇਖੋ ਕਿੱਡੀ ਪਿਆਰੀ, ਫੁੱਲ ਚਣੌਨ ਦਾ ਦੁਪੱਟਾ। ਇਹ ਲੁਧਿਆਣੇ ਚੱਲ ਜਾਓ, ਅੰਮ੍ਰਿਤਸਰ ਚੱਲ ਜਾਓ, ਜਿੱਥੇ ਮਰਜ਼ੀ 20,000 ਦਾ ਸੂਟ ਏ ਤੇ ਸਾਡਾ ਰੇਟ ਕੀ ਏ ਆ ਤੁਸੀਂ ਚੈੱਕ ਕਰ ਸਕਦੇ ਹੋ, 11,000, ਮਤਲਬ ਕਿ 8-8 9-9 ਹਜ਼ਾਰ ਵਿੱਚ ਸੂਟਾਂ ਦੇ ਵਿੱਚ ਵੀ ਅਸੀਂ ਬਚਾ ਰਹੇ ਹਾਂ।
ਦੇਖੋ ਇੱਥੇ ਫਾਇਦਾ ਕੀ ਆ, Uncle Om Butter Road Qadian ਨੇ ਤੁਸੀਂ ਸੁਣਿਆ ਤੇ ਪ੍ਰੀਮੀਅਮ ਕਲੈਕਸ਼ਨ ਆ। ਇੱਥੇ ਇਦਾਂ ਨਹੀਂ ਹੈਗਾ ਵੀ ਤੁਹਾਡੇ ਕੋਲ ਸਸਤੀਆਂ ਰੇਂਜਾਂ ਪਈਆਂ। ਵੈਸੇ ਸਾਡੇ ਕੋਲ 400-500 ਸੂਟ ਸ਼ੁਰੂ ਹੋ ਜਾਂਦਾ, ਤੁਸੀਂ ਭਾਵੇਂ ਸਾਡੇ ਕੋਲੋਂ 50,000 ਤੱਕ ਦਾ ਸੂਟ ਲਓ, ਸਾਰੀ ਕਲੈਕਸ਼ਨ ਮਿਲ ਜਾਂਦੀ ਆ। ਮਾਝੇ ਵਾਲੇ ਭਾਊ ਪਤਾ ਹੀ ਕਹਿੰਦੇ ਆ, ਕਹਿੰਦੇ ਵੀ ਸਾਡੀਆਂ ਸਰਦਾਰਨੀਆਂ ਖੁਸ਼ ਹੋਣੀਆਂ ਚਾਹੀਦੀਆਂ, ਰੁਪਈਆਂ ਦੀ ਘਾਟ ਕੋਈ ਨਹੀਂ। ਆਹ ਦੇਖੋ, ਹੈਵੀ ਦੁਪੱਟਿਆਂ ਨਾਲ ਹੈਵੀ ਸੂਟ ਆ ਗਏ। ਬਈ ਰੈੱਡ ਦੇ ਵਿੱਚ ਬੜੀ ਕਲੈਕਸ਼ਨ ਆ।
ਮੈਂ ਕਿਹਾ ਰੈੱਡ ਲੈ ਲਓ, ਮਰੂਨ ਲੈ ਲਓ, ਮਜੰਟਾ ਲੈ ਲਓ, ਰੈਸਟ ਲੈ ਲਓ, ਹਰ ਕਲਰ ਤੁਹਾਨੂੰ ਇੱਥੇ ਮਿਲੇਗਾ। ਆ ਤੁਸੀਂ ਕਿੱਡਾ ਵੱਡਾ ਸਟੋਰ ਦੇਖ ਲਓ, ਆਹ ਚੀਜ਼ਾਂ ਚੈੱਕ ਕਰ ਲਓ, ਤਬਕੇ ਦਾ ਕੰਮ ਹੋਇਆ, ਕਿੱਡਾ ਪਿਆਰਾ ਤਬਕੇ ਦਾ ਕੰਮ ਆ। ਆ ਗਲੇ ਤੇ ਵਰਕ ਵੇਖੋ, ਆ ਦੁਪੱਟਾ ਵੇਖੋ, ਉਹ ਦੁਪੱਟਾ ਵੇਂਦਿਆਂ ਸਾਰੀ ਨਾ ਗਾਹਕ ਕਹਿੰਦਾ ਸੂਟ ਹੋਣਾ ਘੱਟੋ ਘੱਟ 40,000 ਦਾ, ਪਰ ਇੱਥੇ ਨਹੀਂ ਜੇ ਹੈਗਾ।
ਅੱਧੋ ਅੱਧਾ ਫਰਕ ਜੇ। ਮੈਂ ਕਿਹਾ 20 22,000 ਚ ਐਦਾਂ ਐਦਾਂ ਦੇ ਤੁਹਾਨੂੰ।
ਬਾਈ ਨਹੀਂ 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 ਨਹੀਂ, 22,000 ਦਾ ਨਹੀਂ, 14,500 ਦਾ ਸੂਟ ਆ ਇਹ। ਤੁਸੀਂ
ਉਹ ਦੇਖ ਲਿਆ ਨਾ ਤੁਸੀਂ, ਇਹ ਮੈਂ ਜਾਣ ਕੇ ਤੁਹਾਨੂੰ ਇੰਨੀ ਗੱਲ ਕਹੀ ਸੀ।
ਆ ਵੀ ਤੁਸੀਂ ਚੈੱਕ ਕਰ ਲਓ ਪ੍ਰੋਪਰ ਚੀਜ਼ਾਂ। ਜਿਹੜੇ ਕਹਿੰਦੇ ਵੀ ਅਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਸਾਡੀਆਂ ਭੈਣਾਂ ਆਉਂਦੀਆਂ, ਮੈਂ ਬਾਰ-ਬਾਰ ਤੁਹਾਨੂੰ ਟਾਰਗੇਟ ਕਰ ਰਿਹਾ ਵੀ ਇੱਥੇ ਆ ਜਾਓ, ਇੱਥੇ ਮੱਥਾ ਦੇ ਕੇ ਟਿੱਕਾ ਨਹੀਂ ਲਾਇਆ ਜਾਂਦਾ। ਦੇਖੋ ਇੱਥੇ ਸੂਟਾਂ ਦੇ ਰੇਟ ਲਿਖੇ ਹੋਏ ਆਲਰੇਡੀ, ਚਾਹੇ ਕੋਈ ਨਿਆਣਾ, ਚਾਹੇ ਕੋਈ ਸਿਆਣਾ, ਚਾਹੇ ਬਜ਼ੁਰਗ ਭੇਜੋ, ਇਦਾਂ ਨਹੀਂ ਵੀ ਰੇਟ ਵੱਧ ਲੱਗਣਾ। ਆਹ ਦੇਖੋ ਸੂਟ ਬਾਅਦ ਦੁਪੱਟਾ ਚੈੱਕ ਕਰ ਲਓ। ਮੈਂ ਕਿਹਾ ਟੌਪ ਦੀ ਕਲੈਕਸ਼ਨ ਆ। ਇਦਾਂ ਦੀ ਜੇ ਤੁਸੀਂ ਦਾਜਵਰੀ ਬਣਾਉਂਦੇ ਹੋ ਬਾਜ਼ਾਰ 'ਚ ਆ ਕੇ ਤਾਂ 2-2 ਲੱਖ ਰੁਪਈਆ ਬਣ ਜਾਣਾ ਸਾਡਾ, ਪਰ ਸਾਡੇ ਕੋਲ 70-80 ਹਜ਼ਾਰ ਤੁਹਾਨੂੰ ਅਸੀਂ ਦਾਜਵਰੀ ਬਣਾ ਕੇ ਦੇਣੀ ਆ। ਇਦਾਂ ਦੀ ਕਲੈਕਸ਼ਨ ਆ। ਆਹ ਵੀ ਚੀਜ਼ਾਂ ਦੇਖੋ ਬਾਈ ਜੀ, ਬਜ਼ੁਰਗਾਂ ਲਈ ਵੀ ਬਹੁਤ ਸੋਹਣੀ ਕਲੈਕਸ਼ਨ ਹੈਗੀ ਆ।
ਮੈਂ ਕਿਹਾ ਕੱਲੀ ਕੁੜੀ ਦੀ ਟੋਰ ਨਹੀਂ ਕੱਢਣੀ, ਕੁੜੀ ਦੀ ਮੰਮੀ ਦੀ, ਕੁੜੀ ਦੀ ਮਾਸੀ ਦੀ, ਕੁੜੀ ਦੀ ਤਾਈ ਦੀ, ਕੁੜੀ ਦੀ ਚਾਚੀ ਦੀ, ਮੈਂ ਕਿਹਾ ਟੋਰਾਂ ਐਦਾਂ ਦੀਆਂ ਕੱਢ ਦਿਆਂਗੇ ਨਾ, ਪਤਾ ਲੱਗੂ ਕਿਤੋਂ ਸੂਟ ਲੈ। ਤੇ ਪੈਸੇ ਵੀ ਅਸੀਂ ਅੱਧੇ ਲੈਣੇ ਆ। ਆ ਡਿਜ਼ਾਈਨਿੰਗ ਚੈੱਕ ਕਰ ਲਓ, ਉਹ ਇਦਾਂ ਦੀ ਡਿਜ਼ਾਈਨਿੰਗ ਵੇਖਣ ਲੈਣੇ, 5-500 2-2 ਹਜ਼ਾਰ ਦਾ ਤੇਲ ਪਵਾ ਕੇ ਤੁਸੀਂ ਜਾਂਦੇ ਹੋ ਤੇ ਵੈਰਾਈਟੀ ਫੇਰ ਨਹੀਂ ਤੁਹਾਨੂੰ ਮਿਲਦੀ। ਮੈਂ ਕਿਹਾ Uncle Om Butter Road Qadian ਤੇ ਆਓ, ਨਵੇਂ ਤੋਂ ਨਵਾਂ ਡਿਜ਼ਾਈਨ ਲਓ। ਸਾਡਾ ਵਿੱਚ ਕੋਈ ਡੀਲਰ ਨਹੀਂ ਹੈਗਾ, ਆਪਣਾ ਮਾਲ ਤਿਆਰ ਕਰੀਦਾ, ਆਪਣਾ ਵੇਚੀਦਾ। ਇਦਾਂ ਦੀ ਡਿਜ਼ਾਈਨਿੰਗ, ਉਹ ਨਹੀਂ ਕਿ ਤਿੰਨਾਂ ਚੌਹਾਂ ਹੱਥਾਂ ਦੇ ਆ ਗਿਆ ਤੇ ਗਾਹ ਦੀ ਛਿੱਲ ਲਾ ਲੈਣੀ, ਉਹ ਕੰਮ ਨਹੀਂ ਕਰਨਾ।
ਮੈਂ ਇਹ ਵੀ ਦੇਖਿਆ ਵੀ ਜਿੰਨੇ ਵਾਰੀ ਆਉਂਦੇ ਆ ਵੈਰਾਈਟੀ ਸਾਰੀ ਨਵੀਂ ਹੁੰਦੀ ਤੁਹਾਡੇ ਕੋਲ।
ਮੈਂ ਕਿਹਾ ਵੈਰਾਈਟੀ ਇੱਕ ਹਫਤੇ ਹਫਤੇ ਬਾਅਦ ਆਉਂਦੀ, ਹਫਤੇ 'ਚ ਵੈਰਾਈਟੀ ਨਿਕਲ ਜਾਂਦੀ ਏ, ਫਿਰ ਰੋਜ਼ ਤੋਂ ਰੋਜ਼ ਨਵੀਂ ਵੈਰਾਈਟੀ ਲਿਆਉਣੀ ਪੈਂਦੀ ਏ।
ਸੋ ਛੇਤੀ ਆ ਜਾਓ, ਤੁਹਾਡੇ ਘਰ ਵਿਆਹ ਸ਼ਾਦੀ ਦਾਜ ਦੇ ਕੱਪੜਿਆਂ ਦੇਖੋ ਆਫਰਾਂ ਲਾਤੀਆਂ, ਇੱਕ ਦੇ ਨਾਲ ਇੱਕ ਸੂਟ ਫ੍ਰੀ ਕਰਤਾ, ਵੱਡੀ ਆਫਰ। ਜਿਹੜਾ 4-5 ਹਜ਼ਾਰ ਦਾ ਸੂਟ ਬਾਜ਼ਾਰ ਜਿੱਥੇ 5000 ਦੇ ਦੋ ਕਰਤੇ, ਜਿਹੜਾ 2500 ਦਾ ਇੱਕ ਇੱਥੇ 2500 ਦੇ ਦੋ ਕਰਤੇ, 3000 ਦੇ ਦੋ ਕਰਤੇ, ਰੇਟ ਦਾ ਬਹੁਤ ਵੱਡਾ ਫਾਇਦਾ ਕਰਤਾ। ਜੇ ਹੁਣ ਵੀ ਤੁਸੀਂ ਬਾਜ਼ਾਰਾਂ 'ਚ ਜਾ ਕੇ ਲੁੱਟਣਾ ਕਰਾਉਣੀ ਤਾਂ ਭਾਈ ਮਰਜ਼ੀ ਤੁਹਾਡੀ, ਪਰ Uncle Om Butter Road Qadian ਮਾਝੇ ਦੀ ਧਰਤੀ ਦੇ ਸਭ ਤੋਂ ਵੱਡਾ ਬ੍ਰਾਂਡ ਬਣ ਚੁੱਕਾ। ਇੱਥੇ ਲੋਕ ਇਕੱਲੇ ਮਾਝੇ ਤੋਂ ਨਹੀਂ ਆਉਂਦੇ, ਦੁਆਬਾ ਵੀ ਆ ਰਿਹਾ, ਮਾਲਵਾ ਵੀ ਆ ਰਿਹਾ, ਉਹ ਹਰਿਆਣਾ ਆ ਰਿਹਾ, ਰਾਜਸਥਾਨ, ਸ਼੍ਰੀਨਗਰ ਤੱਕ ਤੋਂ ਲੋਕ ਆ ਰਹੇ, ਕਿਉਂਕਿ ਲੋਕਾਂ ਦੇ ਫਾਇਦੇ ਹੋ ਰਹੇ ਆ। ਛੇਤੀ ਆ ਜਾਓ, ਵੱਡੇ ਫਾਇਦੇ ਤੁਹਾਡੇ ਹੋਣੇ ਆ। ਜੇ ਤੁਸੀਂ ਬਾਹਰ ਕਿਤੇ ਬੈਠੇ ਆ, Uncle Om Butter Road Qadian ਦਾ ਇੰਸਟਾਗ੍ਰਾਮ ਤੇ ਪੇਜ ਆ, ਉਹਨੂੰ ਫੋਲੋ ਕਰ ਲਓ, ਕਿਉਂਕਿ ਉਹਦੇ ਉੱਤੇ ਰੋਜ਼ ਦੀ ਨਵੀਂ ਨਵੀਂ ਅਪਡੇਟ ਤੁਹਾਨੂੰ ਦੇਖਣ ਨੂੰ ਮਿਲਦੀ ਰਹਿਣੀ ਆ। 20 ਅਕਤੂਬਰ ਤੱਕ ਦੀ ਸੇਲ ਆ, ਪਹਿਲਾਂ ਪਹਿਲਾਂ ਆ ਜਾਓ, ਬਹੁਤ ਵੱਡੇ ਫਾਇਦੇ ਹੋਣੇ ਆ। 2 ਲੱਖ ਵਾਲਾ ਕੱਪੜਾ 80,000 ਚ, 1 ਲੱਖ ਵਾਲਾ ਕੱਪੜਾ 35-40 ਹਜ਼ਾਰ ਚ, ਇਸ ਦੀ ਗਾਰੰਟੀ ਆ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh Tv, Qadian.